धरती पतंगों में, कंनों से मीठे में, खट्टर में छींटे में, ढूंढो तो मिल जाए पत्ता वो ईंटों में।
ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ 3 ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ 20 ਅਗਸਤ ਤੋਂ ਸੰਗਰੂਰ ਜ਼ਿਲ੍ਹੇ ਤੋਂ ਸ਼ੁਰੂ ਹੁੰਦਾ ਹੋਇਆ ਅੱਜ ਮੋਹਾਲੀ ਦੇ ਵਿੱਚ ਐਂਟਰ ਕਰ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਵੱਡੀ ਗਿਣਤੀ ਦੇ ਵਿੱਚ ਖਿਡਾਰੀ ਅਤੇ ਪ੍ਰਸ਼ਾਸਨ ਇੱਥੇ ਪਹੁੰਚਿਆ। ਗੱਲਬਾਤ ਕਰਦੇ ਆ, ਜਾਣਦੇ ਆ ਇਹਨਾਂ ਖੇਡਾਂ ਦੇ ਬਾਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਫਿਰ ਤੋਂ ਉਹੀ ਪੰਜਾਬ, ਉਹੀ ਹੱਸਦਾ ਖੇਲਦਾ ਪੰਜਾਬ ਤੇ ਉਹੀ ਖੇਡਾਂ ਵਾਲਾ ਪੰਜਾਬ, ਜਦੋਂ ਘਰ ਘਰ ਦੇ ਵਿੱਚ ਹਾਕੀ ਖੇਡਦੇ ਸੀ ਬੱਚੇ, ਫੁੱਟਬਾਲ ਖੇਡਦੇ ਸੀ, ਮਾਂ-ਬਾਪ ਵੀ ਸਹਾਇਤਾ ਕਰਦੇ ਸੀ, ਗੌਰਮੈਂਟ ਵੀ ਸਹਾਇਤਾ ਕਰਦੀ ਸੀ, ਕੋਚ ਸਾਹਿਬਾਨ, ਟੀਚਰ ਸਾਹਿਬਾਨ ਸਾਰੇ ਸਹਾਇਤਾ ਕਰਦੇ ਸੀ। ਪਰ ਇੱਕ ਇੰਨਾ ਇਹੋ ਜਿਹਾ ਕਾਲਾ ਦੌਰ ਆਇਆ ਜਿਹਦੇ ਅੰਦਰ ਕੁਝ ਅਜਿਹੀਆਂ ਤਾਕਤਾਂ ਨੇ ਸਾਡੇ ਪੰਜਾਬ ਨੂੰ ਤਬਾਹ ਕਰਕੇ ਰੱਖਤਾ, ਸਾਡੀ ਜਵਾਨੀ ਨਸ਼ਿਆਂ ਦੇ ਵਿੱਚ ਰੋਲ ਕੇ ਰੱਖ ਦਿੱਤੀ। ਪਰ ਜਿਹੜੀ ਇਹ ਨਵੀਂ ਪਨੀਰੀ ਆ ਰਹੀ ਹੈ, ਅਸੀਂ ਇਹਨਾਂ ਨੂੰ ਇਹੀ ਕਹਾਂਗੇ ਕਿ ਬੱਚਿਓ, ਤੁਸੀਂ ਪੰਜਾਬ ਨੂੰ ਸੰਭਾਲਣਾ। ਸਾਡਾ ਪੰਜਾਬ ਖੇਡਾਂ ਦੇ ਵਿੱਚ ਕਾਫੀ ਪਛੜਿਆ, ਅਸੀਂ ਕਾਫੀ ਪਿੱਛੇ ਗਏ ਹਾਂ। ਮੈਂ ਇੰਨਾ ਕਹਿੰਦਾ ਹੋਇਆ ਇੱਥੇ ਆਈ ਮਿਸਾਲ ਦਾ ਸੀ ਕੁਰਾਲੀ ਵੱਲੋਂ ਬਹਾਦਰ ਸਿੰਘ ਜੀ ਓਕੇ, ਸਾਡੇ ਮਿਊਨਿਸਪਲ ਕੌਂਸਲਰ ਤੇ ਸਾਡੀ ਪ੍ਰੈਸ ਹੈ ਸਾਰੀ ਕੁਰਾਲੀ ਦੀ ਆਈ ਹੋਈ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੀ ਮਿਊਨਿਸਪਲ ਕਮੇਟੀ ਦੀ ਸਾਰੀ ਟੀਮ ਤੇ ਸਾਡੇ ਚੇਅਰਮੈਨ ਰਾਣਾ ਜੀ, ਇਹਨਾਂ ਸਾਰਿਆਂ ਦੇ ਉਪਰਾਲਾ ਸਦਕਾ ਭਸੀਨ ਜੀ ਹੈ ਜਿਹੜਾ ਅੱਜ ਐਡਾ ਵੱਡਾ ਪ੍ਰੋਗਰਾਮ ਸਾਡੇ ਸ਼ਹਿਰ ਕੁਰਾਲੀ 'ਚ ਹੋ ਰਿਹਾ। ਪਿਛਲੇ ਸਾਲ ਵੀ ਹੋਇਆ ਸੀ ਤੇ ਅਸੀਂ ਇਹੀ ਅਰਦਾਸ ਕਰਕੇ ਜਾਂਦੇ ਹਾਂ ਕਿ ਸਾਡੇ ਪੰਜਾਬ ਨੂੰ ਹੱਸਦਾ ਬਸਦਾ ਪੰਜਾਬ ਬਣਿਆ ਰਹੇ। ਧੰਨਵਾਦ, ਜੈ।
ਧੰਨਵਾਦ ਕਰਨ ਹਰੀਸ਼ ਰਾਣਾ ਜੀ।
ਮੰਚ 'ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਐਮ ਸਾਹਿਬ, ਕੁਰਾਲੀ ਨਗਰ ਕੌਂਸਲ ਦੇ ਈਓ ਸਾਹਿਬ ਸਰਦਾਰ ਪਰਮਿੰਦਰ ਸਿੰਘ ਔਰ ਸਾਡੇ ਸੀਨੀਅਰ ਲੀਡਰ ਸਰ ਯਾਦਵਿੰਦਰ ਜੀ ਤੇ ਸਮੁੱਚੀ ਪ੍ਰੈਸ ਦਾ ਮੈਂ ਇੱਥੇ ਆਉਣ 'ਤੇ ਬੜਾ ਧੰਨਵਾਦ ਕਰਦਾ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਬਹੁਤ ਵੱਡਾ ਸੁਪਨਾ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰਿਆ ਜਾਵੇ, ਤੇ ਉਹ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਜਿਹੜੀਆਂ ਖੇਡਾਂ ਨੇ, ਖੇਡਾਂ ਸਭ ਤੋਂ ਵੱਡਾ ਸਾਡੇ ਪਾਸ ਇੱਕ ਅਜਿਹਾ ਟੂਲ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬਜ਼ੁਰਗਾਂ ਨੂੰ ਤੇ ਪੰਜਾਬ ਦੇ ਸਾਰੇ ਲੋਕਾਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ। ਤੇ ਦੋਸਤੋ, ਜਿਵੇਂ ਕਿ ਆਪਾਂ ਹੁਣ ਪਿਛਲੇ ਓਲੰਪਿਕ 'ਚ ਦੇਖਿਆ, ਹੁਣ ਇਸ ਓਲੰਪਿਕ 'ਚ ਦੇਖਿਆ ਆਪਾਂ ਨੇ, ਤੇ ਆਪਣੀ ਜਿਹੜੀ ਪੰਜਾਬ ਦੀ ਹਾਕੀ ਦੀ ਟੀਮ ਹੈ, ਜਿਹੜੀ ਆਪਣੀ ਇੰਡੀਆ ਦੀ ਹਾਕੀ ਟੀਮ ਹੈ, ਉਹਦੀ ਸਭ ਤੋਂ ਵੱਧ ਪੰਜਾਬੀ ਸੀ ਜਿਹੜੇ ਗੋਲਡ ਮੈਡਲ ਲੈ ਕੇ ਆਏ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਹੋਰ ਪ੍ਰਫੁੱਲਤ ਕਰਕੇ ਆਪਾਂ ਹੋਰ ਵੀ ਜ਼ਿਆਦਾ ਮਿਹਨਤ ਕਰਕੇ ਇਹਦੇ ਵਿੱਚ ਜਿਹੜੀ ਗੋਲਡ ਦੀ ਜਿਹੜੀ ਗਿਣਤੀ ਹੈ ਉਹ ਵਧਾਈ ਜਾਵੇ। ਸੋ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀ ਪ੍ਰੇਰਿਤ ਕਰਦੀਆਂ ਨੇ ਤੇ ਨਾਲ ਦੀ ਨਾਲ ਸਾਡੀ ਭਾਈਚਾਰਕ ਸਾਂਝ ਵੀ ਵਧਾਉਂਦੀਆਂ ਨੇ, ਕਿਉਂਕਿ ਹਰ ਖਿਡਾਰੀ ਜਦੋਂ ਟੀਮ ਦੀ ਸਪੇਟ ਦੇ ਵਿੱਚ ਖੇਡਦਾ ਹੈ ਤਾਂ ਉਹ ਦੂਜਿਆਂ ਦੇ ਨਾਲ ਉਹਦਾ ਮਿਲਵਰਤਨ ਦੀ ਭਾਵਨਾ ਜਿਹੜੀ ਉਹ ਬਹੁਤ ਹੀ ਪੈਦਾ ਹੁੰਦੀ ਹੈ। ਸੋ ਖੇਡਾਂ ਸਾਡੇ ਜੀਵਨ ਦਾ ਬਹੁਤ ਜ਼ਰੂਰੀ ਅੰਗ ਨੇ। ਅੱਜ ਸਾਡੇ ਪੁਰਾਣੇ ਸਮੇਂ 'ਚ ਅਸੀਂ ਦੇਖੀਏ ਤਾਂ ਸਾਡੀ ਖੇਡਾਂ ਦੇ ਵਿੱਚ ਬਹੁਤ ਹੀ ਸਾਡੀ ਲਾ ਲਈਏ ਵੀ ਝੰਡੀ ਹੁੰਦੀ ਸੀ ਦੁਨੀਆ ਦੇ ਵਿੱਚ, ਪਰ ਅੱਜ ਅਸੀਂ ਓਲੰਪਿਕ ਹੋ ਕੇ ਹਟੀ ਹੈ ਤਾਂ ਉਹਦੇ ਅਸੀਂ 71ਵੇਂ 72ਵੇਂ ਨੰਬਰ ਤੇ ਆ। 140 ਕਰੋੜ ਦੀ ਆਬਾਦੀ ਤੇ ਉਹ 72ਵੇਂ ਨੰਬਰ ਤੇ, 71ਵੇਂ 72ਵੇਂ ਨੰਬਰ ਤੇ ਉਹ ਮੈਡਲ ਟੈਲੀ ਦੇ ਵਿੱਚ ਹੋਵੇ ਤਾਂ ਇਹ ਸਾਡੇ ਲਈ ਸਾਰਿਆਂ ਲਈ ਇਹ ਸੋਚਣ ਦੀ ਲੋੜ ਹੈ ਕਿ ਕਿਉਂ ਹੈ 140 ਕਰੋੜ ਦੀ ਆਬਾਦੀ ਚੋਂ ਕੀ ਅਸੀਂ ਕੁਝ ਸੈਂਕੜੇ ਖਿਡਾਰੀ ਐਸੇ ਪੈਦਾ ਨਹੀਂ ਕਰ ਸਕਦੇ ਜੋ ਸਾਨੂੰ ਓਲੰਪਿਕ ਦੇ ਵਿੱਚ ਮਾਣ ਦਿਵਾ ਸਕਣ। ਪੰਜਾਬ ਸਰਕਾਰ ਨੇ ਉਪਰਾਲਾ ਸ਼ੁਰੂ ਕੀਤਾ ਹੈ। ਸੋ ਪਿਛਲੇ ਸਾਲ ਤੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ ਨੇ। ਇੱਥੋਂ ਸਾਡਾ ਟੈਲੈਂਟ ਪੈਦਾ ਹੋਵੇਗਾ ਤੇ ਉਹ ਅੱਗੇ ਜਾ ਕੇ ਓਲੰਪਿਕ ਦੇ ਵਿੱਚ ਮੱਲਾਂ ਮਾਰੇਗਾ। ਓਲੰਪਿਕ ਜਿਹੜੀ ਹੈਗੀ ਹੈ, ਮੈਂ ਸਮਝਦਾ ਕਿ ਇਹ ਤਾਂ ਸਾਡੇ ਇੰਡੀਆ ਚੋਂ ਨਹੀਂ, ਸਾਡੇ ਪੰਜਾਬ ਚੋਂ ਸ਼ੁਰੂ ਹੋਈ ਹੋਈ ਹੈ। ਓਲੰਪਿਕ ਖੇਡਾਂ ਦੀ ਭਾਵਨਾ ਜਿਹੜੀ ਉਹ ਸਾਡੇ ਪੰਜਾਬ 'ਚੋਂ ਸ਼ੁਰੂ ਹੋਈ ਹੈ, ਕਿਉਂਕਿ 17ਵੀਂ ਸਦੀ ਦੇ ਵਿੱਚ ਸਾਡੇ ਇੱਥੇ ਨਾਲ ਹੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ, ਭਾਵੇਂ ਉਹਨੂੰ ਅਸੀਂ ਧਾਰਮਿਕ ਦ੍ਰਿਸ਼ਟੀ ਤੋਂ ਦੇਖਦੇ ਆ, ਪਰ ਇੱਕ ਉਹ ਗੁਰੂ ਸਾਹਿਬ ਨੇ ਖੇਡਾਂ ਦੀ ਭਾਵਨਾ ਪੈਦਾ ਕਰਨ ਦੇ ਲਈ ਹੋਲਾ ਮਹੱਲਾ ਸ਼ੁਰੂ ਕੀਤਾ ਸੀ। ਉਸੇ ਭਾਵਨਾ ਤੋਂ ਲੈ ਕੇ ਮੈਨੂੰ ਲੱਗਦਾ ਵੀ ਓਲੰਪਿਕ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਤਕਰੀਬਨ 100 ਸਾਲ ਬਾਅਦ ਓਲੰਪਿਕ ਖੇਡਾਂ ਹੋਣੀਆਂ ਸ਼ੁਰੂ ਹੋਈਆਂ ਨੇ ਹੋਲੇ ਮਹੱਲੇ ਤੋਂ ਬਾਅਦ। ਸੋ ਆਓ ਅਸੀਂ ਰਲ ਮਿਲ ਕੇ ਸਾਰੇ ਇਹਨਾਂ ਖਿਡਾਰੀਆਂ ਦਾ ਮਾਣ ਵੀ ਵਧਾਈਏ, ਇਹਨਾਂ ਖਿਡਾਰੀਆਂ ਨੂੰ ਸਤਿਕਾਰ ਦਈਏ, ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰੀਏ, ਸੋ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਓਲੰਪਿਕ ਦੇ ਵਿੱਚ ਕੋਈ ਮੱਲਾਂ ਮਾਰੀਏ। ਇਹ ਮਿਸਾਲ ਹੈ, ਜਗਦੀ ਰਹੇਗੀ। 4 ਸਾਲ ਬਾਅਦ ਓਲੰਪਿਕ ਖੇਡਾਂ ਆਉਣੀਆਂ ਨੇ। ਮੈਨੂੰ ਵਿਸ਼ਵਾਸ ਹੈ ਕਿ ਇਹ ਮਿਸਾਲ ਇੱਕ ਬੜੀ ਵੱਡੀ ਮਿਸਾਲ ਬਣ ਕੇ ਉੱਭਰੇਗੀ ਤੇ ਸਾਨੂੰ ਓਲੰਪਿਕ ਦੇ ਵਿੱਚ ਜ਼ਰੂਰ ਕਾਫੀ ਮੈਡਲ ਦਵਾਏਗੀ। ਸੋ ਤੁਹਾਡਾ ਸਾਰਿਆਂ ਦਾ ਇੱਥੇ ਕੌਂਸਲਰ ਸਾਹਿਬਾਨ, ਸੋ ਮੇਰੇ ਪਿਆਰੇ ਬੱਚੇ, ਮੇਰਾ ਸ਼ਹਿਰ ਦੇ
ਖੇਡਾਂ ਵਤਨ ਦੀਆਂ 2024 ਦੀਆਂ ਸਰ ਆਗਾਜ਼ ਹੋਇਆ ਜੀ, ਅੱਜ ਮਸ਼ਾਲ ਕੁਰਾਲੀ ਪਹੁੰਚੀ ਹੈ, ਇੱਕ ਚੰਗਾ ਸਵਾਗਤ ਕੀਤਾ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਪੈਸ਼ਲ ਪਿਛਲੇ ਸਾਲ ਤੋਂ ਸ਼ੁਰੂਆਤ ਕੀਤੀ ਗਈ ਸੀ, ਸਾਰੇ ਪੰਜਾਬ ਦੇ ਵਿੱਚ ਜਿਹੜੇ ਬਲੋਕ ਲੈਵਲ 'ਤੇ ਖੇਡਾਂ ਜਿਹੜੀਆਂ ਕਰਵਾਈਆਂ ਗਈਆਂ ਸੀ, ਉਸੇ ਤਰ੍ਹਾਂ ਉਸੇ ਲੜੀ ਤਹਿਤ ਇਸ ਸਾਲ ਵੀ ਅੱਜ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਮਸ਼ਾਲ ਸਾਡੇ ਕੋਲੇ ਪਹੁੰਚੀ ਹੈ, ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਆਏ ਹਾਂ। ਤਾਂ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਸਰਕਾਰ ਦਾ, ਜਿਹਦੇ ਨਾਲ ਬੱਚਿਆਂ ਨੂੰ ਵੀ ਇੱਕ ਅੱਛੀ ਸਿਹਤ ਮਿਲਦੀ ਹੈ, ਤੰਦਰੁਸਤੀ ਲਈ ਜਿਹੜਾ ਹੈ ਇੱਕ ਅੱਛਾ ਮੌਕਾ ਮਿਲਦਾ, ਆਪਣੀ ਟੈਲੈਂਟ ਦਿਖਾਉਣ ਦਾ ਵੀ ਮੌਕਾ ਮਿਲਦਾ, ਕਿਉਂਕਿ ਆਮ ਆਪਣੇ ਜਿਹੜੇ ਪਿੰਡਾਂ ਵਾਲੇ ਬੱਚੇ ਸੀਗੇ ਉਹਨਾਂ ਨੂੰ ਕਦੀ ਮੌਕਾ ਨਹੀਂ ਸੀ ਮਿਲਦਾ। ਤਾਂ ਸੋ ਉਹਨਾਂ ਨੂੰ ਇੱਕ ਲੈਵਲ ਮਿਲਦਾ ਹੈ ਗਰਾਊਂਡ 'ਤੇ ਰੋਡ ਜਾ ਕੇ ਪ੍ਰੈਕਟਿਸ ਕਰਨ ਦਾ। ਇੱਥੇ ਜਦੋਂ ਆਪਣੇ ਕੰਪੀਟੀਸ਼ਨ 'ਚ ਇੱਕ ਦੂਜੇ ਨਾਲੋਂ ਪਛੜ ਕੇ ਜਾਂਦੇ ਆ ਜਾਂ ਕੋਈ ਰਹਿ ਜਾਂਦਾ, ਪਰ ਫਿਰ ਵੀ ਉਹਨਾਂ ਨੂੰ ਇੱਕ ਅੱਛੀ ਪ੍ਰੇਰਨਾ ਮਿਲਦੀ ਹੈ, ਜਿਹਦੇ ਨਾਲ ਉਹ ਅਗਲੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਹੈ। ਬਲੋਕ ਲੈਵਲ ਜਿੱਤਦੇ ਆ, ਫਿਰ ਡਿਸਟ੍ਰਿਕਟ ਲੈਵਲ ਤੋਂ ਫਿਰ ਸਟੇਟ ਲੈਵਲ 'ਤੇ ਪਹੁੰਚਦੇ ਆ, ਸਟੇਟ ਲੈਵਲ ਤੋਂ ਅੱਗੇ ਵਰਲਡ ਲੈਵਲ ਦੇ ਕੱਪ ਜਿੱਥੇ ਵੀ ਉੱਥੇ ਪਹੁੰਚਣਾ। ਸਾਰੀਆਂ ਗੇਮਾਂ ਆਪਣੀਆਂ, ਸਾਰੇ ਪੰਜਾਬ ਦੇ ਬਹੁਤ ਅੱਛੇ ਪਲੇਅਰ ਹੈਗੇ ਆ, ਪਰ ਜਿਹੜਾ ਸਰਕਾਰ ਵੱਲੋਂ ਮੌਕਾ ਦਿੱਤਾ ਗਿਆ ਬਹੁਤ ਅੱਛਾ ਮੌਕਾ। ਜਿਸ ਤਰ੍ਹਾਂ ਸਾਡੇ ਸਰੀਰ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇੱਕ ਖੇਡਾਂ ਵੀ ਬਹੁਤ ਜ਼ਰੂਰੀ ਹਨ ਤੰਦਰੁਸਤੀ ਲਈ। ਇਸ ਨਾਲ ਬੱਚੇ ਜਿਹੜੇ ਹੈਗੇ ਆ ਜਾਂ ਜਿਹੜਾ ਵੀ ਇਨਸਾਨ ਹੈਗਾ, ਖੇਡਾਂ ਨਾਲ ਆਪਣਾ ਸਿਹਤ ਤੰਦਰੁਸਤ ਰੱਖਦਾ, ਬਿਮਾਰੀਆਂ ਤੋਂ ਵੀ ਬਚਦਾ, ਇੱਕ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ। ਸੋ ਬਹੁਤ ਵਧੀਆ ਮੌਕਾ ਮਿਲਦਾ, ਬਹੁਤ ਅੱਛਾ ਉਪਰਾਲਾ। ਮੈਂ ਸਾਰੇ ਕੁਰਾਲੀ ਨਿਵਾਸੀਆਂ, ਖਰੜ ਨਿਵਾਸੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਵੱਧ ਤੋਂ ਵੱਧ ਖੇਡਾਂ ਵਿੱਚ ਯੋਗਦਾਨ ਪਾਉਣ, ਬੱਚਿਆਂ ਨੂੰ ਵੀ ਉਤਸ਼ਾਹਿਤ ਕਰਨ, ਆਪਣੇ ਆਪਣੇ ਬੱਚਿਆਂ ਨੂੰ ਵੀ ਇਸ ਪਾਸੇ ਜ਼ਰੂਰ ਲਾਉਣ, ਜੋ ਆਪਣੀ ਸਿਹਤ ਵੀ ਤੰਦਰੁਸਤ ਰੱਖਣ ਅਤੇ ਕੰਪੀਟੀਸ਼ਨ ਨਾਲ ਵੀ ਬੱਚਿਆਂ ਦਾ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਬਹੁਤ ਵਧੀਆ ਮੌਕਾ ਮਿਲਦਾ ਸਾਨੂੰ।
ਓਲੰਪਿਕ ਦੇ ਵਿੱਚ ਕਾਫੀ ਅੱਛਾ ਰਿਸਪਾਂਸ ਮਿਲਿਆ ਹੈ, ਲੱਗਦਾ ਹੈ ਕਿ 2028 ਦੇ ਵਿੱਚ ਜਿਹੜੀ ਓਲੰਪਿਕ ਆਏਗੀ ਉਸ ਦੇ ਵਿੱਚ ਮੈਡਲ ਦੀ ਗਿਣਤੀ ਵਧੇਗੀ ਜੀ?
ਜ਼ਰੂਰ ਜੀ, ਆਪਣਾ ਪੰਜਾਬ ਦੇਖੋ ਤੁਸੀਂ, 50 ਸਾਲ ਬਾਅਦ ਅਸੀਂ ਜਿਹੜਾ ਓਲੰਪੀਆ ਹਾਕੀ ਦੀ ਟੀਮ ਸਾਡੀ ਪਹੁੰਚੀ ਹੈ, ਤਾਂ ਸ਼ੁਰੂਆਤ ਵੀ ਜਿਹੜੀ ਵਰਲਡ ਲੈਵਲ 'ਤੇ ਸਾਡੇ ਪੰਜਾਬ ਦੇ ਖਿਡਾਰੀ ਛਾਏ ਰਹਿੰਦੇ ਸੀ। ਉਸੇ ਤਰ੍ਹਾਂ ਹੁਣ ਮੌਕਾ ਆਇਆ, ਵਿੱਚ ਥੋੜ੍ਹਾ ਸਮਾਂ ਖੜੋਤ ਆਈ ਸੀ, ਬਟ ਹੁਣ ਫੇਰ ਵੀ ਉਮੀਦ ਕਰਦੇ ਹਾਂ ਅਗਲੀ ਓਲੰਪੀਅਨ 'ਚ ਅਸੀਂ ਬਹੁਤ ਵੱਡੇ ਅੱਛੇ ਮੈਡਲ, ਅੱਛੇ ਸਥਾਨ ਲਵਾਂਗੇ। ਹੁਣ ਵੀ ਸਾਡੇ ਪਲੇਅਰਸ ਨੇ ਬਹੁਤ ਅੱਛਾ ਮੌਕਾ ਲਿਆ, ਬਹੁਤ ਅੱਛੇ ਮੈਡਲ ਜਿੱਤੇ ਹੈ, ਪਰ ਫੇਰ ਵੀ ਇਹਦੇ ਨਾਲੋਂ ਸੰਤੁਸ਼ਟੀ ਨਹੀਂ ਹੈ, ਕਿਉਂਕਿ ਪੰਜਾਬ ਮੋਹਰੀ ਰਿਹਾ ਹਮੇਸ਼ਾ ਖੇਡਾਂ ਦੇ ਵਿੱਚ। ਸਾਡੇ ਜਿਹੜੇ ਪੰਜਾਬ ਦੇ ਖਿਡਾਰੀ ਹੈ, ਗੱਭਰੂ ਹੈਗੇ ਆ, ਹਮੇਸ਼ਾ ਅੱਗੇ ਰਹੇ ਆ। ਤੋ ਆਸ ਕਰਦਾ ਮੈਂ ਅਗਲੀਆਂ ਗੇਮਾਂ ਦੇ ਵਿੱਚ ਵੀ ਅਸੀਂ ਬਹੁਤ ਵੱਡੀਆਂ ਮੱਲਾਂ ਮਾਰਾਂਗੇ, ਬਹੁਤ ਵੱਡੀਆਂ ਉਪਲਬਧੀਆਂ ਪ੍ਰਾਪਤ ਕਰਾਂਗੇ।
ਗਏ ਸੀਗੇ, ਅੱਜ ਮਸ਼ਾਲ ਆਣੀ ਸੀਗੀ ਕੁਰਾਲੀ 'ਚ।
ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਜਿਹੜੀ ਮਿਸਾਲ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੀ ਹੈ, ਉਹਦੇ ਲਈ ਅੱਜ ਇਹਦਾ ਸਵਾਗਤ ਕੁਰਾਲੀ ਵਿਖੇ ਕੀਤਾ ਗਿਆ, ਜਿਹਦੇ ਵਿੱਚ ਸਰ ਆਪਣੇ ਐਸਡੀਐਮ ਸਰ ਮਤਲਬ ਕਿ ਮੁੱਖ ਮਹਿਮਾਨ ਦੇ ਵਜੋਂ ਇਹਨਾਂ ਨੇ ਅਜੇ ਉਰੇ ਪੁੱਜੇ ਨੇ ਇੱਥੇ। ਤੇ ਇਹਦੇ ਲਈ ਸਾਰੇ ਬੱਚਿਆਂ ਦੇ ਲਈ ਉਰੇ ਉਹਨਾਂ ਦਾ ਪ੍ਰਬੰਧ ਨਾਸ਼ਤੇ ਦਾ ਤੇ ਹੋਰ ਵੀ ਜਿੰਨੇ ਵੀ ਇੱਥੇ ਦੇ ਆਪਣੇ ਹੋਰ ਟੀਚਰ ਸਾਹਿਬਾਨ ਆਏ ਹੋਏ ਸੀ, ਆਪਣੇ ਕੋਚ ਸਾਹਿਬ ਆਏ ਹੋਏ ਸੀ, ਉਹਨਾਂ ਦਾ ਸਾਰਾ ਨਾਸ਼ਤਾ ਪ੍ਰਬੰਧ ਇੱਥੇ ਕੀਤਾ ਗਿਆ ਸੀ।
ਕਿੰਨਾ ਕੁ ਫਾਇਦਾ ਹੁੰਦਾ ਅਜਿਹੇ ਟੂਰਨਾਮੈਂਟਾਂ ਦਾ ਜੀ?
ਬਹੁਤ ਵੱਡੀ ਇਹਦੇ ਵਿੱਚ ਦੇਖੋ, ਜਿਹੜਾ ਵੀ ਬੱਚਾ ਗਰਾਊਂਡ ਦੇ ਨਾਲ ਜੁੜੇਗਾ, ਗਰਾਊਂਡ ਦੇ ਵਿੱਚ ਜਾ ਕੇ ਖੇਲੇਗਾ, ਚਾਹੇ ਉਹ ਜਿੱਤੇਗਾ ਚਾਹੇ ਹਾਰੇਗਾ, ਉਹਨੂੰ ਇੱਕ ਨਵੀਂ ਪ੍ਰੇਰਣਾ ਮਿਲੇਗੀ ਉਹਨੂੰ। ਜੇ ਉਹ ਜਿੱਤ ਰਿਹਾ ਹੈ ਤਾਂ ਉਹਨੂੰ ਹੋਰ ਮਜ਼ਬੂਤੀ ਮਿਲੇਗੀ। ਜੇ ਉਹ ਬੱਚਾ ਹਾਰ ਰਿਹਾ ਹੈ ਤਾਂ ਉਹਨੂੰ ਥੋੜ੍ਹੀ ਹੋਰ ਮਿਹਨਤ ਕਰਨ ਦੀ ਲੋੜ ਹੈ, ਤਾਂ ਬੱਚਾ ਹੋਰ ਮਿਹਨਤ ਕਰੇਗਾ ਤੇ ਇਹੀ ਜਿਹੜਾ ਸੰਘਰਸ਼ ਹੈ ਉਹਦੇ ਜੀਵਨ ਦੇ ਵਿੱਚ ਅੱਗੇ ਵੀ ਕੰਮ ਆਏਗਾ।
ਸਰ, ਅੱਜ ਖੇਡਾਂ ਵਤਨ ਪੰਜਾਬ ਦਾ ਮੋਹਾਲੀ ਪਹੁੰਚਣ ਤੇ ਜਿਹੜਾ ਮਿਸਾਲ ਦਾ ਸਵਾਗਤ ਕੀਤਾ ਗਿਆ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਸਰਕਾਰ ਵੱਲੋਂ ਖੇਡਾਂ ਦੇ ਵਿੱਚ ਪੰਜਾਬ ਨੂੰ ਉੱਪਰ ਚੁੱਕਣ ਦੇ ਲਈ, ਬੱਚਿਆਂ ਦਾ ਟੈਲੈਂਟ ਨਿਖਾਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਗਈ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿੱਥੇ ਸਾਡੇ ਨੌਜਵਾਨ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਗੇ, ਉੱਥੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਤੇ ਨਾਲ ਦੀ ਨਾਲ ਸਾਡੀ ਭਾਈਚਾਰਕ ਸਾਂਝ ਵੀ ਵਧੇਗੀ। ਖੇਡਾਂ ਦੀ ਭਾਵਨਾ ਦੇ ਨਾਲ ਜਿਹੜਾ ਸਾਡੇ 'ਚ ਕਾਫੀ ਸਾਰੀਆਂ ਜਿਹੜੀਆਂ ਸਮਾਜ ਦੇ ਵਿੱਚ ਹੈਗਾ ਸੁਧਾਰ ਉਹ ਆਉਂਦਾ ਹੈਗਾ ਤੇ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਇੰਡੀਆ ਹੈ, ਖੇਡਾਂ ਦੇ ਵਿੱਚ ਕਾਫੀ ਪਿੱਛੇ ਚੱਲ ਰਿਹਾ ਹੈ। ਬੜੇ ਛੋਟੇ ਛੋਟੇ ਦੇਸ਼ਾਂ ਤੋਂ, 140 ਕਰੋੜ ਦੀ ਆਬਾਦੀ ਵਾਲਾ ਦੇਸ਼ ਬੜੇ ਛੋਟੇ ਛੋਟੇ ਕਰੋੜ ਕਰੋੜ, 2-2 ਕਰੋੜ ਦੀ ਆਬਾਦੀ ਵਾਲੇ ਦੇਸ਼ਾਂ ਤੋਂ ਮੈਡਲ ਟੈਲੀ ਦੇ ਵਿੱਚ ਪਿੱਛੇ ਹੈ। ਸੋ ਇਹ ਨਵੇਂ ਖਿਡਾਰੀਆਂ ਨੂੰ ਪੈਦਾ ਕਰਨ ਦੇ ਲਈ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਪਿੰਡਾਂ ਦੇ ਵਿੱਚ ਜਿਹੜਾ ਟੈਲੈਂਟ ਪਿਆ, ਜਿਨ੍ਹਾਂ ਨੂੰ ਮੌਕੇ ਨਹੀਂ ਮਿਲਦੇ, ਉਹਨਾਂ ਨੂੰ ਮੌਕੇ ਦੇਣ ਦੇ ਲਈ ਇਹ ਬਹੁਤ ਸਹਾਈ ਹੋਣਗੀਆਂ ਖੇਡਾਂ ਵਤਨ ਪੰਜਾਬ ਦੀਆਂ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੀਆਂ ਓਲੰਪਿਕ ਦੇ ਵਿੱਚ ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਉੱਠ ਕੇ ਸਾਡੇ ਕਈ ਬੱਚੇ ਓਲੰਪਿਕ ਦੇ ਵਿੱਚ ਭਾਗ ਲੈਣਗੇ ਤੇ ਉਹ ਜ਼ਰੂਰ ਮੈਡਲ ਵੀ ਜਿੱਤ ਕੇ ਲਿਆਉਣਗੇ। ਸਾਡੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਬੱਚਿਆਂ ਨੂੰ ਜਿਹੜੇ ਭਾਗ ਲੈ ਰਹੇ ਨੇ ਤੇ ਮੈਂ ਮਾਂ ਪਿਓ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਲਈ ਉਤਸ਼ਾਹਿਤ ਕਰੀਏ। ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਹਿੱਸਾ ਲੈਣ ਲਈ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਰੀਏ, ਤਿਆਰ ਕਰੀਏ। ਸੋ ਮੈਂ ਅੰਤ ਦੇ ਵਿੱਚ ਫਿਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕੁਰਾਲੀ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਇਸ ਮਸ਼ਾਲ ਦਾ ਜਿਹੜਾ ਇੱਥੇ ਸਵਾਗਤ ਕੀਤਾ ਤੇ ਆਏ ਹੋਏ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ।